ਚਾਰ ਟਰੈਕਟਰ ਹਰੇ ਰੰਗ ਦੇ, ਪੰਜਵਾਂ ਹੈ ਰੰਗ ਲਾਲ ਦਾ। ਕੱਲਾ ਕੱਲਾ ਟਰੈਕਟਰ ਮਿੱਤਰੋ ਸੱਚੀ ਅੱਜ ਕਮਾਲ ਦਾ। ਅੱਜ ਨਾ ਮੈਂ ਭੋਲੇ ਦੇ ਘਰੇ ਆਇਆ ਹੋਇਆ, ਫਰਵਾਹੀ ਵਾਲੇ ਦੇ, ਜਾਣੀ ਕਿ ਬਾਈ ਗੁਲਾਬ ਸਿੱਧੂ ਦੇ ਪਿੰਡ 'ਚ ਹੀ ਆਇਆ ਹੋਇਆ। ਅੱਜ ਨਾ ਧਰਮੇ ਹਰ ਇੱਕ ਟਰੈਕਟਰ ਬਾ ਕਮਾਲ ਹੈ, ਹਰ ਇੱਕ ਟਰੈਕਟਰ ਬਾ ਕਮਾਲ ਹੈ। ਅੱਜ ਜੇ ਲਿਖ ਕੇ ਵੀ ਕਹਿ ਦਈਏ ਨਾ ਵੀ ਐਫੀਡੇਵਿਟ ਭਰਾ ਲੈ ਯਾਰ, ਤਾਂ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ, ਮਨ ਨਹੀਂ ਬੰਦੇ ਦਾ ਡੋਲੂਗਾ। ਅੱਜ ਤੁਹਾਨੂੰ ਮੈਂ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਣ ਲੱਗਿਆ। ਪਹਿਲਾਂ ਬਾਈ ਭੋਲੇ ਨੂੰ ਮਿਲਾ ਦਈਏ ਵੀ ਇੰਨੇ ਟਰੈਕਟਰ ਚੰਗੇ ਲੱਭ ਕੇ ਕਿੱਥੋਂ ਲੈ ਕੇ ਆਉਂਦਾ ਤੇ ਫਿਰ ਰੇਟ ਦੇ ਵਿੱਚ ਕੀ ਨੇ, ਕਿੰਨੇ ਕੁ ਚੱਲੇ ਹੋਏ ਨੇ, ਕਿੱਥੋਂ ਦੇ ਨੰਬਰ ਨੇ। ਸਤਿ ਸ੍ਰੀ ਅਕਾਲ ਸਰ, ਕਿਵੇਂ ਹੋ?
ਬਾਈ ਸਤਿ ਸ੍ਰੀ ਅਕਾਲ।
ਠੀਕ ਹੋ?
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਅੱਜ ਨਾ ਰੂਹ ਖੁਸ਼ ਹੋ ਗਈ ਟਰੈਕਟਰ ਦੇਖ ਕੇ ਤੁਹਾਡੇ।
ਠੀਕ ਹੈ ਜੀ।
ਆਪਾਂ ਸ਼ੁਰੂਆਤ ਹੀ ਕਰਦੇ ਹਾਂ, ਇੱਕ ਲਾਲ ਰੰਗ ਦਾ ਟਰੈਕਟਰ ਖੜਾ। ਧਰਮੇ ਜੇ ਇਦਾਂ ਹੀ ਨਾ ਤੂੰ ਚਾਰੇ ਪਾਸੇ ਦੇ ਕੈਮਰਾ ਮਾਰ ਤਾਂ ਆਪਾਂ ਕਮੈਂਟਾਂ ਦੇ ਵਿੱਚ ਪੁੱਛੀਏ ਵੀ ਕਿੰਨਾ ਮਾਡਲ ਆ। ਮੈਨੂੰ ਇਹ ਵੀ ਪਤਾ ਹੈ 98 ਜਾਂ 99%, ਅੱਵਲ ਤਾਂ 99 ਹੀ ਕਹਿ ਸਕਦਾ, 100 ਨੂੰ ਵੀ ਭੁਲੇਖਾ ਪੈ ਸਕਦਾ ਵੀ ਜੱਜ ਨਹੀਂ ਕਰ ਸਕਦੇ ਵੀ ਇਹ ਕਿੰਨਾ ਮਾਡਲ ਹੋ ਸਕਦਾ।
ਕਹਿ ਦੇ ਕਹਿ।
ਕੰਡੀਸ਼ਨ ਦੀ ਗੱਲ ਕਰ ਲਈਏ, ਟਾਇਰਾਂ ਦੀ ਗੱਲ ਕਰ ਲਈਏ, ਅਸੈਸਰੀ ਦੀ ਗੱਲ ਕਰ ਲਈਏ, ਜਿਹਦੀ ਬੜਕ ਦੇਖੋਗੇ ਫਿਰ ਤਾਂ ਤੁਸੀਂ ਜਮੀ ਨਹੀਂ ਜੱਜ ਕਰਨਾ। ਪਰ ਹੁਣ ਆਪਾਂ ਦੱਸਣਾ ਜੀ ਵੀ ਮਾਡਲ ਕਿੰਨਾ। ਮੈਨੂੰ ਪਤਾ ਕਨਫਿਊਜ਼ ਨੇ ਸਾਰੇ, ਦੱਸ ਨਹੀਂ ਸਕਦੇ, ਆਪਾਂ ਨੂੰ ਦੱਸਣਾ ਪਊ ਘਰੇ।
ਇਹ 2006 ਮਾਡਲ ਆ ਜੀ।
6 ਮਾਡਲ ਟਰੈਕਟਰ ਆ ਬਾਈ ਇਹ। ਧਰਮੇ ਦਰਸ਼ਨ ਕਰਵਾ ਟਰੈਕਟਰ ਦੇ, ਬਾਕੀ ਦਰਸ਼ਨ ਕਰਨ ਵਾਲੇ ਨੇ। 2006 ਮਾਡਲ ਟਰੈਕਟਰ ਦੇਖ। ਇਹ ਤਾਂ ਦੱਸਿਓ ਜੀ ਇਹਦਾ ਮੈਨੂੰ, ਇਹਦਾ ਕੱਲਾ ਕੀ ਖੁੱਲਿਆ ਹੋਇਆ?
ਇਹਦਾ ਕੱਲਾ ਕਲੱਚ ਖੁੱਲਿਆ ਹੈ, ਇੰਜਣ ਨਾਲ ਦਾ ਸੀਲਡ ਆ, ਪਾਵਰ ਸਟੀਅਰਿੰਗ ਕੀਤਾ ਹੋਇਆ, ਡਬਲ ਪੰਪ ਲਾ ਕੇ ਕੀਤਾ ਹੋਇਆ।
ਕੱਲਾ ਕਲੱਚ ਖੁੱਲਿਆ ਹੋਇਆ। ਅੱਛਾ ਜੀ, ਡਬਲ ਪੰਪ ਲਾ ਕੇ ਪਾਵਰ ਸਟੀਅਰਿੰਗ ਟਰੈਕਟਰ ਦੇਖ, ਡਿਸਟ੍ਰੀਬਿਊਟਰ ਵਾਲਾ ਵੀ ਹੈ ਇਹ।
ਫਸਟ ਹਾਂਜੀ, ਡਿਸਟ੍ਰੀਬਿਊਟਰ ਲਾਇਆ ਹੈ,
ਆ ਦੇ ਧਰਮੇ ਉਰੇ ਆ, ਆਹ ਕਰਵਾਈ ਚੈੱਕ ਲੈ, ਦਿਖਾ ਕਿਤੇ ਚਾਬੀ ਲੱਗੀ, ਦਿਖਾ ਕਿਤੇ ਚਾਬੀ ਲੱਗੀ। ਚਾਬੀ ਜੇ ਲੱਗੀ ਹੈ ਤਾਂ ਲੱਗੀ ਕਿੱਥੇ ਹੋਈ ਆ? ਆਹ ਕਲੱਚ ਤੇ ਲੱਗੀ, ਕਲੱਚ ਖੁੱਲਿਆ ਹੋਇਆ ਕੱਲਾ।
ਸਿਰਫ ਇੱਕ ਕਲੱਚ ਖੁੱਲਿਆ ਹੈ, ਕਲੱਚ ਵਿਚਾਲੋਂ ਅੱਡ ਹੋਇਆ, ਸਾਰਾ ਸੀਲਡ ਟਰੈਕਟਰ।
ਆ ਸਾਰਾ ਦੇਖੀਏ ਬਲਾਕ ਦਾ ਚੈੱਕ ਕਰਵਾਈ। ਆ ਲੈ ਸਾਰਾ ਕਰਵਾ ਚੈੱਕ ਹੈ। ਆ ਅੰਦਰੋਂ ਮਗਰਾੜ ਦਿਖਾ, ਆਹ ਨਵੇਂ ਵਾਂਗੂ ਲਿਸ਼ਕਾ ਮਾਰਦੇ ਨੇ, ਨਵੇਂ ਵਾਂਗੂ। ਦੇਖ ਆ ਡੈਕ ਕਨੋਪੀ ਯਾਰ, ਬਾਹਲੇ ਸ਼ੌਂਕੀ ਸੱਜਣ ਤੋਂ ਆਇਆ ਹੋਇਆ। ਤੇ ਸੇਮ ਮਾਡਲ ਹੈ ਜੀ ਇਹ, ਹੈ ਪੰਜਾਬ ਨੰਬਰ ਹੈ, ਪਾਰਟੀ ਵੀ ਫਸਟ ਹੈ, ਫਸਟ ਪਾਰਟੀ ਤੋਂ ਲਿਆਂਦਾ।
ਹਾਂਜੀ, 2006 ਮਾਡਲ ਆ ਜੀ, ਪੰਜਾਬ ਨੰਬਰ ਆ ਜੀ। ਫਸਟ ਪਾਰਟੀ ਤੋਂ ਲਿਆਂਦਾ ਜੀ। ਹਾਂ, ਨਵਾਂ ਕਢਾਇਆ ਸੀ ਬੰਦੇ ਦਾ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਮੈਨੂੰ ਇਹ ਦੱਸੋ।
ਕੰਡੀਸ਼ਨ ਇਹਦੀ ਮੰਨ ਕੇ ਚੱਲੋ ਜੀ, ਟਾਇਰਾਂ ਦੀ ਹੋਊਗੀ 70 ਤੋਂ 75 ਪੈਸੇ ਜੀ।
70 75 ਪੈਸੇ।
ਹਾਂਜੀ ਹਾਂ, ਮੂਹਰਲੇ ਵੀ ਉਨੇ ਕੀ ਹੈ ਜੀ।
ਮੂਹਰਲੇ ਟਾਇਰ ਕਿੰਨੇ ਕੁ ਹੋਣੇ ਆ? ਮੂਹਰੇ ਵੀ ਮਡਗਾਰਡ ਲੱਗੇ ਹੋਏ ਆ ਹੈ।
ਹਾਂਜੀ, ਮਡਗਾਰਡ ਲੱਗੇ ਹੈ ਜੀ।
ਤੇ ਮੈਨੂੰ ਹੁਣ ਐ ਦੱਸੋ ਇਹ ਟਰੈਕਟਰ ਦਾ ਕੀ ਮੰਗਦੇ ਆ?
ਹਾਂਜੀ, ਮੰਗਦੇ ਤਾਂ ਜੀ ਇਹਦਾ 3.5 ਲੱਖ ਰੁਪਈਆ।
3.5 ਲੱਖ ਰੁਪਈਆ।
ਹਾਂਜੀ ਹਾਂ,
ਕੋਈ ਦੇਣ ਲੈਣ ਵਾਲੀ ਗੱਲ ਦੱਸਿਓ। ਅਗਲਾ ਐ ਕਹੇ ਵੀ ਯਾਰ ਮਾਰਕੀਟ ਨਾਲ ਤਾਂ ਮੈਨੂੰ ਪਤਾ ਵੀ ਉਹਨਾਂ ਨਾਲ ਤਾਂ ਕੰਪੈਰੀਜ਼ਨ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਸੇਮ ਮਾਡਲ ਦੀ ਗੱਲ ਕਰ ਲਈਏ ਨਾ ਧਰਮੇ, ਉਹਨਾਂ ਨਾਲ ਤਾਂ ਕੋਈ ਕੰਪੈਰੀਜ਼ਨ ਨਹੀਂ ਇਹ ਟਰੈਕਟਰ ਦਾ।
ਨਾ ਜੀ, ਉਹਨਾਂ ਨਾਲ ਨਹੀਂ।
ਮਾਡਲ ਦੇ ਤਾਂ ਬੇਸ਼ੱਕ ਕਹਿ ਦਈਏ ਵੀ ਸੇ ਆ।
ਜੇ ਆਪਾਂ ਮਾਡਲਾਂ ਦੇ ਹਿਸਾਬ ਨਾਲ ਚੱਲ ਪਈਏ, ਮਾਡਲਾਂ ਦੇ ਹਿਸਾਬ ਨਾਲ ਤਾਂ ਇਹ ਐ ਮੰਨ ਕੇ ਚੱਲੋ ਵੀ ਇਹ 2,80-90 ਹਜ਼ਾਰ ਦਾ ਦੇਖ ਲਈਏ ਜੀ।
ਹਾਂ ਹਾਂ ਹਾਂ
ਪਰ ਜੇ ਆਪਾਂ ਸਮਾਨ ਦੇਖ ਲਈਏ ਤੇ ਇਹਦੀ ਸਫਾਈ ਦੇਖ ਲਈਏ, ਉਹਦੇ ਹਿਸਾਬ ਨਾਲ ਰੁਪਈਏ ਉਹਦੇ ਹਿਸਾਬ ਨਾਲ ਲਾਉਣੇ ਪੈਣੇ।
ਹਾਂ, ਫਿਰ ਇਹਦਾ ਕੋਈ ਮੁੱਲ ਨਹੀਂ। ਯਾਰ ਮੈਂ ਇੱਕ ਗੱਲ ਕਹਾਂ, ਤਿੰਨ ਜ਼ਿਲ੍ਹਿਆਂ ਦੇ ਵਿੱਚ ਘੁੰਮ ਕੇ ਦੇਖ ਲਿਓ, ਇੰਨਾ ਸਾਫ਼ ਟਰੈਕਟਰ ਨਹੀਂ ਮਿਲਣਾ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੈ।
ਨਹੀਂ ਮਿਲਦਾ, ਨਹੀਂ ਮਿਲਦਾ। ਹਾਂਜੀ
ਧਰਮੇ ਖੜਾਵਾ ਚੈੱਕ ਕਰਵਾ ਟਰੈਕਟਰ ਦਾ।
ਤੇ ਹੁਣ ਇਹਦੀ ਇੱਥੇ ਆਉਣੇ ਜੀ। ਆਹ 5405 ਕਿੰਨਾ ਮਾਡਲ ਹੈ?
5405 22 ਮਾਡਲ ਆ ਜੀ।
22 ਮਾਡਲ ਹੈ। ਇਹਦੇ ਕਿਤੇ ਪੈਰ ਪੂਰਦਾਨਾਂ ਤੇ ਰੰਗ ਤਾਂ ਨਹੀਂ ਵੱਜਿਆ ਹੋਇਆ?
ਮੈਂ ਕਹਿੰਦਾ ਆਪਾਂ ਦੇਣਦਾਰ ਹੋਵਾਂਗੇ ਹਰੇਕ ਗੱਲ ਦੇ, ਬਸ ਲਿਖ ਕੇ ਲੈ ਜਾ।
ਤੁਹਾਨੂੰ ਮੈਂ ਦੱਸਦਾ।
ਤੁਸੀਂ ਪਹਿਲਾਂ ਬੋਲਤਾ ਨਾ ਵੀ ਐਫੀਡੇਵਿਟ ਦੇ ਦਾਂਗੇ, ਆਪਾਂ ਐਫੀਡੇਵਿਟ ਦੇ ਸਕਦੇ ਹਾਂ।
6 ਮਹੀਨਿਆਂ ਬਾਅਦ ਵੀਡੀਓ ਪੈਂਦੀ ਹੈ ਇਹ ਬੰਦੇ ਦੀ, 6 ਮਹੀਨਿਆਂ ਬਾਅਦ। ਨਹੀਂ ਬਾਹਲੇ ਸੱਜਣ 6 ਮਹੀਨਿਆਂ ਦੇ ਵਿੱਚ ਵੀ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਕਰਵਾ ਲੈਂਦੇ ਹਨਾ। ਇਹ ਟਰੈਕਟਰ ਵੇਚਦਾ ਵੀ ਘੱਟ ਆ ਤੇ ਲਿਆਉਂਦਾ ਵੀ ਘੱਟ ਹੀ ਹੈ, ਪਰ ਲਿਆਉਂਦਾ ਸਿੱਕੇ ਬੰਦੀ ਆ।
ਮੈਂ ਲਿਆਉਂਦਾ ਚੰਗੇ ਆ, ਮੈਂ ਚਾਹੇ ਇੱਕੋ ਹੀ ਵੇਚਦਾ ਮਹੀਨੇ 'ਚ।
ਮਹੀਨੇ 'ਚ ਇੱਕ ਵੇਚ।
ਹਾਂ।
ਆ 22 ਮਾਡਲ ਟਰੈਕਟਰ ਧਰਮੇ ਦੇਖੋ, ਜੇ ਇਹਦੇ ਹਾਰ ਪਾ ਲਿਆ ਨਾ, ਜਮਾਂ ਨਵਾਂ ਟਰੈਕਟਰ ਖੜਾ ਲੈ। ਤੇ ਆ ਦੇਖੀ, ਆ ਸਾਰਾ ਚੈੱਕ ਕਰਵਾ ਲੈ ਹੈ। ਉਰੇ ਆ ਸੀਲਾ ਸੂਲਾ ਦਿਖਾਈ ਦੀ ਜਗ੍ਹਾ ਲਾ, ਪੰਪ ਵਾਲੀ ਸੀਲ ਚੈੱਕ ਕਰਵਾ ਦੇਖ ਹੈ, ਆ ਕਰਵਾ ਚੈੱਕ ਲੈ।
ਚੱਲੇ ਹੀ ਕੁਛ ਨਹੀਂ, 650 ਘੰਟਾ ਚੱਲਿਆ ਟਰੈਕਟਰ।
650?
650 ਦਾ ਟਰੈਕਟਰ ਚੱਲਿਆ ਹੈ ਸਾਰੀ।
ਦੇਖ ਧਰਮੇ, 650 ਘੰਟਾ ਚੱਲਿਆ ਹੋਇਆ। ਤੇ ਇਹ ਵੀ ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਨੰਬਰ ਜੀ। ਮੇਰੇ ਤਾਂ ਫਸਟ ਪਾਰਟੀ ਦੇ ਟਰੈਕਟਰ ਹੁੰਦੇ ਨੇ ਸਾਰੇ।
ਸਾਰੀ ਫਸਟ ਪਾਰਟੀ ਦੇ ਹੁੰਦੇ ਆ।
ਮੇਰੇ ਕੋਲ ਤਾਂ ਫਸਟ ਪਾਰਟੀ ਦੇ ਹੁੰਦੇ ਨੇ।
ਧਰਮੇ ਇੱਧਰ ਯਾਰ, ਮੰਜੇ ਵੀ ਚੈੱਕ ਕਰਵਾ ਟਰੈਕਟਰ ਦੇ। ਬੇਟ ਬੂਟ ਸਾਰੇ ਹੈਗੇ ਨੇ। ਆਹ ਦੇਖੋ, ਆਹ ਡਰਾਵਲ ਤੇ ਰੰਗ ਵੀ ਦਿਖਾ ਦੇ ਲੈ। ਇਹਦਾ ਆਪਾਂ ਕੀ ਮੰਗਦੇ ਜੀ ਇਹ ਟਰੈਕਟਰ ਦਾ? ਟਾਇਰ ਟੂਰ ਨਾਲ ਦੇ ਨੇ ਇਹਦੇ ਫਿਰ?
ਮੈਂ ਕਹਿੰਦਾ ਜੀ ਨਾਲ ਦੇ ਟਾਇਰ। 650 ਘੰਟਾ ਤਾਂ ਚੱਲਿਆ ਇਹ ਭੱਟੀ, ਦੇਖ ਲਓ।
ਟਾਇਰ ਨਾਲ ਦੇ। ਮੈਂ ਉਹੀ ਪੁੱਛ ਰਿਹਾ ਨਾ।
ਹਾਂ ਹਾਂ, ਜੇ ਬੋਨਟ ਚੱਕ ਕੇ ਦਿਖਾਉਣਾ ਉਹ ਵੀ ਦਿਖਾ ਦੇਣਾ।
ਚੱਕ ਦੋ ਫਿਰ, ਲੈ ਇਹ ਵੀ ਚੈੱਕ ਕਰ ਲਈਏ ਹੁਣ ਆਪਾਂ।
ਲੈ।
ਦੇਖੋ ਧਰਮੇ, ਲੈ ਆ ਜਾ ਕਰਾਂ। ਆਹ ਦੇਖ ਲੈ, ਆ ਕਰਵਾ ਦੇ ਬੈਰਿੰਗ ਸਾਰੀ ਚੈੱਕ ਦੇਖ। ਲੈ ਜਮਾਂ ਲੈ, ਆਹ ਦੇਖ ਲੈ, ਕੱਲਾ ਕੱਲਾ ਮਾਰਕਾ ਕੰਪਨੀ ਦਾ ਇਹ। ਹੈਂ, ਜੋ ਅਲਟੀਨੇਟਰ ਐਂ ਲੱਗਦਾ ਜਿਵੇਂ ਜਮੀ ਨਵਾਂ ਲੱਗਿਆ ਹੁੰਦਾ। ਲੈ ਜਮੀ ਨਵਾਂ ਪਿਆ ਦੇਖ ਹਨਾ। ਉੱਪਰੋਂ ਵੀ ਇੱਥੋਂ ਕੈਮਰਾ ਪਾ ਕੇ ਦਿਖਾ ਵਿੱਚ ਲੈ। ਆ ਪਾਈਪਾਂ ਪੂਪਾਂ ਦੇਖੀ, ਆ ਪੈਨ ਬਾਈ ਦੇ ਮਾਰ ਕੇ ਲੱਗੇ ਲੈ ਦੇਖ ਲੈ।
ਜਿਹੜੀ ਚੀਜ਼ ਕਹਿੰਦਾ ਉਹੀ ਹੋਊਗੀ।
ਸਹੀ ਗੱਲ ਹੈ ਜੀ।
ਆਏ ਬੰਦੇ ਨੂੰ ਖਰਚਾ ਨਹੀਂ ਪਊਗਾ।
ਤੇ ਮੈਨੂੰ ਹੁਣ ਇਹ ਦੱਸੋ, ਲੋਨ ਤੁਸੀਂ ਕਰਵਾ ਦਿੰਦੇ ਹੋ ਨਾ?
ਹਾਂਜੀ ਹਾਂ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਇਹ ਤੇ ਲੋਨ ਹੋ ਜੂ ਜੀ ਮੇਰੇ ਖਿਆਲ 'ਚ ਵੀ ਟਰੈਕਟਰ ਤੇ 7 ਲੱਖ ਰੁਪਏ ਦਾ।
7 ਲੱਖ ਦਾ। ਦਵਾਂਗੇ ਕਿੰਨੇ ਦਾ ਆਪਾਂ ਮੰਗਦੇ ਕੀ ਆ ਇਹਦਾ?
9 ਲੱਖ ਰੁਪਏ ਮੰਗਦੇ ਇਹਦਾ।
9 ਲੱਖ ਰੁਪਈਆ।
ਹਾਂਜੀ ਹਾਂ।
ਮਾਣ ਤਾਨ ਕਿੰਨਾ ਕੁ ਕਰ ਦੋਗੇ?
ਬਸ ਲਾਸਟ 80,000 ਦਾ ਦੇਵਾਂਗੇ ਬਸ।
ਓਕੇ, 8 ਲੱਖ ਤੇ 80,000 ਦਾ।
8 ਲੱਖ 80,000 ਦਾ।
ਠੀਕ ਹੈ। ਤੇ ਜਿਹੜਾ ਆਹ ਖੜਾ 5310?
5310 17 ਮਾਡਲ ਆ ਜੀ।
ਇਹ 17 ਮਾਡਲ ਹੈ।
ਹਾਂਜੀ ਹਾਂ।
ਇਹ ਵੀ ਫਸਟ ਪਾਰਟੀ ਹੈ, ਸਾਰਾ ਓਰੀਜਨਲ ਹੀ ਹੈ ਵੀ।
ਇਹ ਵੀ ਫਸਟ। ਮੇਰੇ ਕੋਲ ਤਾਂ ਮਾਲਕਾਂ ਦੇ ਨਾ ਫੋਨ ਆਈ ਜਾਂਦੇ ਨੇ ਵੀ ਯਾਰ ਅਸ਼ਟਾਮ ਲੈ ਲਾ।
ਅੱਛਾ।
ਹਾਂ, ਵੀ ਸਾਡੇ ਨਾਂ ਨੇ ਨਾ ਫਸਟ ਪਾਰਟੀ ਵਾਲਿਆਂ ਦੇ, ਵੀ ਸਾਤੋਂ ਅਸ਼ਟਾਮ ਲੈ ਲਾ।
ਹਾਂ।
ਮੈਂ ਜਦੋਂ ਅਸ਼ਟਾਮ ਆ ਸੋ ਤੋਦੇ ਲਊ ਜਿੱਦੇ ਵੇਚ ਦੂੰਗਾ।
ਜਿੱਦੇ ਹਾਂ ਅਗਲਾ ਸੱਜਣ ਲੈ ਕੇ ਜਾਊ, ਜਿੱਦੇ ਉਹ ਨਾ ਕਰਵਾਊਗਾ।
ਹਾਂ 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 ਹਾਂ, ਜਿੱਦੇ ਉਹ ਨਾ ਕਰਵਾਊਗਾ।
ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ ਚੱਲ ਗਿਆ ਹੋਊਗਾ 2200 ਘੰਟਾ।
2200 ਘੰਟਾ।
ਹਾਂਜੀ ਹਾਂ।
ਫਿਰ ਇਹਦੇ ਟਾਇਰ ਤਾਂ ਚੇਂਜ ਹੋਣਗੇ?
ਇਹਦੇ ਟਾਇਰ ਚੇਂਜ ਕਰਤੇ।
ਚਾਰੇ ਟਾਇਰ ਚੇਂਜ ਨੇ ਇਹਦੇ?
ਹਾਂਜੀ, ਚਾਰੇ ਟਾਇਰ ਚੇਂਜ ਕਰਤੇ ਤੇ ਥੋੜੇ ਜਿਹੇ ਨਾ ਟਾਇਰ, ਊਂ ਤਾਂ ਟਾਇਰ 70 ਪੈਸੇ ਵਾਂਗੂ ਪਏ ਸੀ ਇਹਦੇ।
ਹਾਂ।
ਤੇ ਥੋੜੇ ਜਿਹੇ ਖੁਸ਼ਕ ਜਿਹੇ ਹੋਏ ਪਏ ਸੀ, ਬਿਆਈਆਂ ਜਿਹੀਆਂ ਵਾਂਗੂ ਪਾਟੇ ਪਏ ਸੀ, ਜਿਵੇਂ ਬਿਆਈਆਂ ਜਿਹੀਆਂ ਨਹੀਂ ਪਾਟ ਜਾਂਦੀਆਂ, ਤੇੜਾਂ ਜਿਹੀਆਂ ਆ ਜਾਂਦੀਆਂ ਨੇ।
ਅੱਛਾ, ਹਾਂ ਹਾਂ, ਉਵੇਂ ਦੀ ਬੁਰੇ ਲੱਗਦੀ ਸੀ।
ਹਾਂ, ਉਹ ਬੁਰੇ ਜਿਹੇ ਲੱਗਦੇ ਸੀ। ਹਾਂ, ਅਸੀਂ ਫਿਰ ਟਾਇਰ ਬਦਲਤੇ ਇਹਦੇ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਇਹ 'ਤੇ ਵੀ ਲੋਨ ਹੋ ਜੂ ਜੀ, ਮੇਰੇ ਖਿਆਲ 'ਚ ਵੀ ਟਰੈਕਟਰ ਤੇ 4 ਤੋਂ 4.5 ਲੱਖ ਦਾ।
4.5 ਲੱਖ ਦਾ ਮੰਨ ਲਈਏ।
ਹੂੰ ਹੂੰ।
ਦਵਾਂਗੇ ਕਿੰਨੇ ਦਾ ਆਪਾਂ ਇਹ?
ਇਹ ਦੇਣਾ ਜੀ ਬਸ ਲਾਸਟ ਇਹ ਟਰੈਕਟਰ 6.25 ਲੱਖ ਦਾ ਲਾਸਟ ਦੇਣਾ ਜੀ ਬਸ ਇਹ।
6 ਲੱਖ ਤੇ 25,000 ਦਾ।
ਹਾਂਜੀ ਹਾਂ।
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ 53 10, ਓਕੇ, ਇਹ ਕਿੰਨਾ ਚੱਲ ਗਿਆ?
ਇਹ ਵੀ 22 ਮਾਡਲ ਆ ਜੀ। ਹਾਂਜੀ ਹਾਂ। ਇਹ 1000 ਕੁ ਘੰਟਾ ਚੱਲਿਆ ਜੀ।
ਫਿਰ ਇਹਦੇ ਟਾਇਰ ਨਾਲ ਦੇ ਨੇ,
ਇਹਦੇ ਟਾਇਰ ਚਾਰੇ ਨਾਲ ਦੇ ਨੇ ਜੀ।
3 ਸਪੀਡ ਵਾਲਾ ਹਨਾ?
ਨਾ ਜੀ।
ਹਾਂ, 4 ਵਾਲਾ, 4 ਵਾਲਾ ਗੇਅਰ ਪ੍ਰੋ ਹੈ।
ਹਾਂਜੀ ਹਾਂ। ਹਾਂਜੀ ਹਾਂ।
ਓਕੇ, ਇਹ ਵੀ ਟਰੈਕਟਰ ਸਾਰਾ ਸੀਲਡ ਹੈ।
ਹਾਂ,
ਸਰ ਮੈਂ ਦੇਖ ਲਓ, ਸੀਲਾਂ ਸੂਲਾਂ ਇਹਦੀਆਂ ਵੀ ਦਿਖਾਉਂ ਵੀ।
ਇਹਦਾ ਗੇਅਰ ਪ੍ਰੋ ਆ।
ਤੇ ਜੇ ਇਹਦੀ ਗੱਲ ਕਰੀਏ, ਇਹਦਾ ਕੀ ਮੰਗਦੇ ਆਪਾਂ?
ਇਹਦਾ ਮੰਗਦੇ ਆ ਜੀ ਆਪਾਂ 7,80,000 ਰੁਪਈਆ ਜੀ।
7 ਲੱਖ ਤੇ 80,000। ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ 'ਤੇ ਲੋਨ ਹੋ ਜੂ ਜੀ 5 ਤੋਂ 5.5 ਲੱਖ ਦਾ।
5.5 ਲੱਖ ਦਾ।
ਹੂੰ।
ਤੇ ਜਿਹੜਾ ਆਹ ਖੜਾ ਫਿਰ ਇੱਧਰ 50 60 ਈ
50 60 ਈ ਆ ਜੀ, 14 ਮਾਡਲ।
14 ਮਾਡਲ, ਮਗਰ ਟਾਇਰ ਚੇਂਜ ਨੇ ਨਾ ਇਹਦੇ, ਰੇਡੀਅਲ ਪਾਏ ਹੋਏ ਆ।
ਹਾਂਜੀ ਹਾਂ। ਹਾਂ,
ਤੇ ਕਿੰਨਾ ਚੱਲਿਆ ਹੋਇਆ ਇਹ?
ਇਹ ਚੱਲ ਗਿਆ ਉਹ 5000 ਘੰਟਾ।
5000 ਘੰਟਾ, ਠੀਕ ਆ।
ਇਹ ਵੀ ਫਸਟ ਪਾਰਟੀ ਦਾ।
ਇਹ ਵੀ ਫਸਟ ਦੀ ਆ।
ਇਹਨਾਂ ਦੇ ਵੀ ਫੋਨ ਆਈ ਜਾਂਦੇ ਨੇ।
ਇਹਦੇ ਹਾਰਨ ਹੂਰਨ ਜੇ ਲਾਏ ਹੋਏ ਨੇ ਕਿ ਲੱਗੇ ਨੂੰ? ਆਹ ਡੱਬੀ ਤਾਂ ਹਾਰਨ ਵਾਲੀ ਹੈ ਨਾ,
ਇਹਦੇ ਹਾਰਨ ਹੈ ਨਹੀਂ, ਬੰਦੇ ਨੇ ਨਾ ਲਾਹ ਲੂਹ ਲਏ।
ਲਾ ਲੂ ਲੈ, ਡੱਬੀ ਤਾਂ ਲੱਗੀ ਹੋਈ ਇਕੱਲੀ ਹਨਾ।
ਹਾਂ, ਡੱਬੀ ਤਾਂ ਲੱਗੀ ਸੀ, ਮਾਲਕਾਂ ਨੇ ਲਾਹ ਲਏ।
ਤਰ ਮੇਰੇ ਰਿਮ ਚੈੱਕ ਕਰਵਾਈ ਇਹਦੇ, ਇੱਧਰ ਵੀ ਲਿੰਕਾਂ ਵੀ ਚੈੱਕ ਕਰੋ, ਡਰਾਵਲ ਦਾ ਸਾਰਾ ਚੈੱਕ ਕਰਾ। ਤੇ ਜੇ ਇਹਦੀ ਗੱਲ ਕਰੀਏ ਜੀ, 14 ਮਾਡਲ, ਪੰਜਾਬ ਨੰਬਰ, ਫਸਟ ਪਾਰਟੀ ਹੋ ਗਿਆ, 5000 ਘੰਟਾ ਚੱਲਿਆ ਹੋਇਆ।
ਫਸਟ ਪਾਰਟੀ ਦਾ ਜੀ। ਹਾਂਜੀ ਹਾਂਜੀ।
ਰੇਟ ਕੀ ਹੈ ਟਰੈਕਟਰ ਦਾ?
ਟਰੈਕਟਰ ਚੰਗਾ ਬਹੁਤ ਆ ਜੀ ਇਹਦਾ ਵੀ, ਇਹਦੇ ਨਟ ਨਹੀਂ ਖੁੱਲਿਆ ਕਿਸੇ ਪਾਸਿਓਂ।
ਅੱਛਾ,
ਹਾਂ, ਇੱਕ ਨਟ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਤਰ ਮੈਂ ਉਹ ਤੈਨੂੰ ਇੱਕ ਹੋਰ ਚੀਜ਼ ਦਿਖਾਵਾਂ। ਹੁਣ ਮੰਡੀ ਜਾਣ ਲੱਗੇ ਤੀ, ਆਹ ਕੜੇ ਤਾਂ ਹਰੇਕ ਹੀ ਪਾ ਲਿਆ, ਲੀਰਾਂ ਬੰਨ ਬੰਨ ਕੇ ਲੈ ਕੇ ਜਾਣੇ ਵੀ ਰੰਗ ਨਾ ਲੈ ਜੇ, ਹਿੱਸੇ ਤੋਂ ਰੰਗ ਨਾ ਲੈ ਜੇ, ਦੇਖ ਲੈ।
ਫਿਰ ਹਿੱਸੇ ਦੇ ਰੰਗ ਨਾ ਲੈ ਜੇ ਨਾ। ਹਾਂ, ਫਿਰ ਹਿੱਸੇ ਦੇ ਰੰਗ ਲੈ ਜਾਂਦਾ।
ਸਹੀ ਗੱਲ ਹੈ ਨਾ, ਇੱਥੋਂ ਰੰਗ ਲੈ ਜਾਂਦਾ ਨਾ।
ਰੰਗ ਲੈ ਜਾਂਦਾ ਜੇ ਆਪਾਂ ਊਂ ਕੱਸ ਲਈਏ, ਫਿਰ ਭੈੜਾ ਲੱਗਦਾ।
ਸਹੀ ਗੱਲ ਆ। ਕੱਪੜਾ ਲਵੇਟ ਲਵੇਟ ਕੇ ਪੱਕਾ ਕੰਮ ਕੀਤਾ ਹੈ।
ਹਾਂਜੀ ਹਾਂਜੀ।
ਇਹਦਾ ਆਪਾਂ ਕੀ ਮੰਗਦੇ ਆ?
ਇਹਦਾ ਮੰਗਦਾ ਜੀ 5,60,000 ਰੁਪਈਆ।
ਓਕੇ, ਦਵਾਂਗੇ ਕਿੰਨੇ ਕੁ ਦਾ ਇਹ?
5,40,000 ਦਾ ਲਾਸਟ ਦੇ ਦਾਂਗੇ ਜੀ।
540 ਦਾ। ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਇਹ 'ਤੇ ਲੋਨ ਹੋ ਜੂ ਜੀ 4 ਲੱਖ ਰੁਪਏ ਦਾ।
4 ਲੱਖ ਦਾ। 1,40,000 ਲਿਆਉਣ ਦੀ ਲੋੜ ਹੈ, ਮਾਣ ਤਾਣ ਵੀ ਹੋ ਜੂਗਾ।
ਹਾਂਜੀ ਹਾਂ, ਹੋ ਜੂਗਾ ਜੀ।
ਤੇ ਲੈ ਮਿੱਤਰੋ, ਫਟਾਫਟ ਪਿੰਡ ਫਰਵਾਹੀ ਦੇ ਵਿੱਚ ਆ ਜਾਓ। ਇਹ ਆਪਣੇ ਲੋਕੇਸ਼ਨ ਦੱਸਿਓ ਜੀ, ਘਰ ਕਿੱਥੇ ਪੈ ਜਾਂਦਾ ਆਪਣਾ?
ਲੋਕੇਸ਼ਨ ਇਹ ਬਸ ਗੈਸ ਏਜੰਸੀ ਪੁੱਛ ਕੇ ਆ ਜੀ।
ਗੈਸ ਏਜੰਸੀ ਫਰਵਾਹੀ 'ਚ ਇੱਕ ਹੀ ਹੈ।
ਹਾਂ ਹਾਂ ਹਾਂ, ਇੱਕੋ ਹੀ ਗੈਸ ਏਜੰਸੀ ਹੈ ਵੀ ਗੈਸ ਏਜੰਸੀ ਕੋਲੇ ਜਾਣਾ, ਉਦੋਂ ਗਾਹਾਂ ਘਰ ਨਾਲ ਹੀ ਆਪਣਾ ਆ ਜਾਂਦਾ।
ਠੀਕ ਆ। ਭੋਲਾ ਕਾਂਜਲੇ ਵਾਲੇ ਵੱਜਦੇ ਹੋਣਾ ਤੁਸੀਂ, ਕਾਂਜਲੇ ਵਾਲੇ ਭੋਲੇ ਦਾ ਘਰ ਪੁੱਛ ਲਿਓ, ਸਿਲੰਡਰ ਵਾਲੀ ਏਜੰਸੀ ਦੇ ਜਮਾ ਲਾਗੇ ਘਰ ਹੈ।
ਭੋਲਾ ਕਾਂਜਲੇ ਵਾਲਾ ਵੱਜਦਾ। ਹਾਂ ਹਾਂ।
ਤੇ ਆਪਣਾ ਨੰਬਰ ਕਿੰਨਾ ਜੀ?
81960 70178।
ਠੀਕ ਹੈ।
98157 50332।
ਓਕੇ, ਟਰੈਕਟਰ ਤਾਂ ਆਪਾਂ ਵਿੱਚ ਕੱਟ ਲਾਂਗੇ ਜੇ ਸੱਜਣ ਕੋਲ ਕੋਈ ਹੋਵੇ ਛੋਟਾ।
ਚੰਗਾ ਕੱਟੂੰਗਾ, ਮਾੜਾ ਨਹੀਂ ਕੱਟਦਾ।
ਮਾੜਾ ਨਹੀਂ ਕੱਟਦੇ, ਚੰਗਾ ਟਰੈਕਟਰ ਹੀ ਕੱਟਾਂਗੇ।
ਨਾ, ਚੰਗਾ ਕੱਟੂੰਗਾ।
ਠੀਕ ਆ।
ਹਾਂ, ਛੋਟਾ ਹੋਵੇ ਚਾਹੇ 30-35 ਪਾਵਰ ਦਾ ਵੀ ਹੋਵੇ, ਚੰਗਾ ਕੱਟ ਲਊ।
ਹਾਂ ਹਾਂ, ਪਰ ਚੰਗਾ ਹੋਵੇ।
ਹਾਂ, ਐ ਨਾ ਹੋਵੇ ਵੀ ਲਿਆ ਕੇ ਉਹਦੀ ਡੈਂਟਿੰਗ ਕਰਾਈ ਜਾਈਏ, ਉਹਦੇ ਰੰਗ ਕਰਾਈ ਜਾਈਏ, ਉਹ ਨਹੀਂ ਮੈਂ ਕਰਦਾ।
ਨਹੀਂ ਹਾਂ, ਉਹ ਨਹੀਂ ਕਰਦੇ, ਉਹ ਬਈ ਇਹਨਾਂ ਨੂੰ ਵਧੀਆ ਨਹੀਂ ਲੱਗਦੇ, ਕਰਵਾਉਂਦੇ ਵੀ ਨਹੀਂ ਤੁਹਾਨੂੰ ਇਹ ਵੀ ਦੱਸ ਦਿੰਦਾ।
ਨਾ ਨਾ, ਉਹ ਨਹੀਂ ਕਰਦਾ। ਨਾ, ਆਪਾਂ ਕਰਾਉਂਦੇ ਨਹੀਂ, ਆਪਾਂ ਰੰਗ ਵਾਲਾ ਟਰੈਕਟਰ ਨਾ ਲਈਏ ਨਾ ਵੇਚੀਏ।
ਹਾਂ, ਠੀਕ ਆ, ਇਹੀ ਸਿਫਤ ਆ ਤੁਹਾਡੀ।
ਹਾਂ ਹਾਂ ਹਾਂ, ਬਸ।
ਤੇ ਮਿੱਤਰੋ ਕਰੋ ਸੰਪਰਕ, ਨੰਬਰ ਸਕਰੀਨ ਤੇ ਆ।
ਹਾਂਜੀ।